ਪਾਥ ਫ਼ਾਇਨਡਰ ਗਲੋਬਲ ਸਕੂਲ ਗਿੱਲ ਕਲਾਂ के बच्चों से भरी बस सुबह सात बजे महराज खुर्द से बच्चों को लेकर आ रही थी, तभी ड्राइवर के मोबाइल का उपयोग करने के कारण हादसा हुआ। बच्चों के माता पिता ने दी जानकारी। इस बस का स्थायी ड्राइवर
ਸੱਟੋਂ ਫੇਟ ਤਾਂ ਬਚਤ ਰਹੀ ਬਈ, ਊਂ ਦੋ ਕੁ ਬੱਚਿਆਂ ਦੇ ਗੋਡੇ ਗੋਡਿਆਂ ਦੇ ਬਚੀਆਂ ਸੱਟਾਂ।
ਝਰੀਟਾਂ ਝਰੂਟਾਂ ਹੀ ਆ ਜੀ, ਬਚਦਾ ਹੈਗੀਆਂ।
ਝਰੀਟ ਚ ਫਸ
ਹਾਂ ਹਾਂ,
ਗੁੱਝੀਆਂ ਸੱਟਾਂ ਹੈਗੀਆਂ ਕਿਸੇ ਦੇ ਲੱਤਾਂ ਤੇ, ਗੋਡਿਆਂ ਤੇ, ਜਿਵੇਂ ਕਿਸੇ ਦੇ ਸਿਰ ਕਹਿੰਦੇ ਸਿਰ ਦਰਦ ਕਰਦਾ ਐ।
ਇੰਨੀ ਡੂੰਘੀ ਡਿੱਗੀ ਐ ਤਾਂ ਪਤਾ ਹੀ ਨਹੀਂ ਇੱਕ ਦੂਜੇ ਤੇ ਭੱਜ ਗਏ।
ਇਹ ਡਰਾਈਵਰ ਕਿੰਨੇ ਕੁ ਚਿਰ ਦਾ ਤਜਰਬਾ ਸੀਗਾ ਜੀ ਜਿਹੜੇ ਕਿ ਅੱਜ ਚਲਾ ਰਿਹਾ ਸੀ?
ਇਹ ਬਈ ਜਿਹੜਾ ਡਰਾਈਵਰ ਪਹਿਲਾਂ ਆਉਂਦਾ ਸੀਗਾ, ਉਹ ਤਾਂ ਉਹਦਾ ਸੱਟ ਸੁੱਟ ਵੱਜੀ ਹੋਈ ਸੀ, ਉਹਨੇ ਹੋਰ ਭੇਜਿਆ ਸੀ।
ਨਹੀਂ, ਜਿਹੜਾ ਅੱਜ ਸੀਗਾ ਮੌਜੂਦਾ ਡਰਾਈਵਰ ਜੀ, ਉਹਦਾ ਤਜਰਬਾ ਕਿੰਨੇ ਕੁ ਚਿਰ ਦਾ ਸੀ, ਕਿੰਨੇ ਕੁ ਚਿਰ ਤੋਂ ਆ ਰਿਹਾ ਸੀ ਬੱਚੇ ਨੂੰ ਲੈਣ?
ਹਾਂ, ਉਹਦਾ ਤਾਂ ਕੋਈ ਤਜਰਬਾ ਨਹੀਂ ਬਈ, ਉਹ ਤਾਂ ਪਹਿਲਾਂ ਵੀ ਮਾਰਿਆ ਉਹਨੇ ਇੱਕ ਦੋ ਵਾਰੀ। ਆਹ ਮਹੀਨਾ ਕੁ ਪਹਿਲਾਂ ਉਹਨੇ ਆਪਦੀ ਗੱਡੀ ਭੰਨ ਲਈ ਸੀ ਬਰਨਾਲਾ ਰੋਡ ਤੇ।
ਉਹ ਮਤਲਬ ਇਹ ਅ, ਸਕੂਲ ਵੈਨ ਹੀ ਸੀ ਜਾਂ ਕੋਈ ਹੋਰ ਗੱਡੀ ਸੀ?
ਉਹ ਤਾਂ ਉਹਦੀ ਆਪਦੀ ਸੀਗੀ ਪਹਿਲਾਂ।
ਪ੍ਰਾਈਵੇਟ ਗੱਡੀ ਸੀਗੀ।
ਹਾਂ,
ਅੱਛਾ, ਪਹਿਲਾਂ ਵੀ ਉਹਨਾਂ ਤੋਂ ਐਕਸੀਡੈਂਟ ਹੋਏ ਵੇ ਇੱਕ ਦੋ ਵਾਰੀ।
ਹੂੰ ਫੋਨ ਫਾਨ ਵਾਲਾ ਲਾਉਂਦਾ ਬਈ, ਕੰਨ ਨਾਲ ਲਾਉਂਦਾ ਹੀ ਨਹੀਂ ਹੈਗਾ।
ਠੀਕ ਹੈ। ਅੱਛਾ ਅੱਛਾ, ਠੀਕ ਹੈ।
ਕੰਪਲੇਂਟਾਂ ਗਈਆਂ ਸੀ ਕਾਲਜ 'ਚ ਪਹਿਲਾਂ ਵੀ ਇਹਦੀਆਂ?
ਇਹ ਤਾਂ ਬਈ ਊਂ ਭੇਜਿਆ ਸੀਗਾ ਪਹਿਲਾਂ, ਡਰਾਈਵਰ ਤਾਂ ਹੋਰ ਸੀਗਾ।
ਅੱਛਾ,
ਇਹਦਾ ਜਿਵੇਂ ਊਂ ਭੇਜਦਾ ਵੀ ਯਾਰ ਤੂੰ ਲਾਇਆ ਗੇੜਾ।
ਆਰ ਜੀ ਆਰ ਜੀ ਭੇਜਿਆ ਵਾ ਸੀਗਾ।
ਹਾਂ,
ਠੀਕ ਆ,
ਦੇਖੋ, ਇਹਦੇ 'ਚ ਗੱਲ ਇਹ ਹੈ, ਅਸਲ 'ਚ ਇਹ ਮੈਨੇਜਮੈਂਟ ਜ਼ਿੰਮੇਵਾਰ ਹੈ, ਕਿਉਂਕਿ ਲੋਕਾਂ ਦੇ ਬੱਚਿਆਂ ਨਾਲ ਖਿਲਵਾੜ ਹੋ ਰਿਹਾ।
ਠੀਕ ਹੈ ਜੀ,
ਹਾਂਜੀ
ਪਹਿਲੀ ਗੱਲ ਤਾਂ ਇਹ ਮਿਆਦੋਂ ਲੰਘੀਆਂ ਹੋਈਆਂ ਵੈਨਾਂ,
ਹਾਂਜੀ ਹਾਂਜੀ
ਠੀਕ ਆ,
ਨਾ ਇਹਦੇ 'ਚ ਕੋਈ ਸਹੂਲਤ ਹੈ, ਨਾ ਇਹਦੇ 'ਚ ਕੋਈ ਮਤਲਬ ਜਿਹੜਾ ਫਸਟ ਏਡ ਵਾਲਾ ਕੋਈ ਸਹੂਲਤ ਹੈ, ਨਾ ਕੋਈ ਹੋਰ ਹੈ।
ਠੀਕ ਹੈ ਜੀ,
ਅਤੇ ਦੂਜੀ ਗੱਲ, ਜਿਹੜੇ ਡਰਾਈਵਰ ਵੀ ਰੱਖੇ ਆ, ਉਹ ਸਕੂਲ ਦੀ ਜ਼ਿੰਮੇਵਾਰੀ ਆ ਦੇਖ ਕੇ ਰੱਖਣੇ ਆ, ਕੋਈ ਨਸ਼ਾ ਕਰਦਾ ਨਹੀਂ ਕਰਦਾ, ਮਤਲਬ ਉਹਦੀ ਮਤਲਬ ਇਸ ਲਈ ਪਹਿਲੀ ਗੱਲ ਤਾਂ ਇਹਦੀ ਫਿਟਨੈਸ ਹੀ ਨਹੀਂ ਹੋਣੀ ਗੱਡੀ ਦੀ।
ਹਾਂਜੀ ਹਾਂਜੀ, ਸਹੀ ਗੱਲ,
ਸਿੰਗਲ ਟਾਇਰ ਹੀ ਹੈ।
ਅਤੇ ਇਹ ਇਸ ਲਈ ਅਸੀਂ ਤਾਂ ਕਹਿੰਦੇ ਹਾਂ ਵੀ ਜਿੱਥੇ ਡਰਾਈਵਰ ਜ਼ਿੰਮੇਵਾਰ ਆ, ਉਦੋਂ ਵੱਧ ਇੱਥੋਂ ਦੀ ਮੈਨੇਜਮੈਂਟ ਜ਼ਿੰਮੇਵਾਰ,
ਹੈਲਪਰ ਵੀ ਹੈ ਨਹੀਂਗਾ
ਸਹੀ ਗੱਲ,
ਬਰਾਬਰ ਉਹਦੇ 'ਤੇ ਵੀ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ,
ਮੈਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਤਾਂ ਮੈਨੇਜਮੈਂਟ ਦੀ ਕਾਰਵਾਈ ਹੋਵੇ ਬਈ ਇਸ
ਇਸ ਲਈ ਮੈਂ ਸਾਡੀ ਇਹ ਮੰਗ ਹੈ ਵੀ ਇਹਨਾਂ ਦਾ ਕਰਕੇ ਹੋਰਾਂ ਵੀ ਸਕੂਲਾਂ ਨੂੰ ਕੰਨ ਹੋਣ,
ਹੈ ਹੀ ਨਹੀਂ ਕਿਸੇ ਦਾ ਜੀ,
ਠੀਕ ਹੈ ਜੀ।
ਕਿਉਂ
ਸਾਰੀਆਂ ਪੁਰਾਣੀਆਂ ਵੈਨਾਂ, ਸਾਰੀਆਂ ਅੱਸੀ ਵੇਲ ਦੀਆਂ ਇਹ, ਕੋਈ ਚੈੱਕ ਕਰੋ ਇਹਨਾਂ ਦੇ ਸਾਰੀਆਂ ਦੇ ਕਾਗਜ਼ ਜੀ।
ਇਹ ਤਾਂ ਕੁਦਰਤੀ ਬਚਤ ਰਹਿ ਗਿਆ, ਤੁਸੀਂ ਤਿੰਨ ਕਰਮਾਂ ਤੋਂ ਉੱਤੋਂ ਡਿੱਗੀ ਹੈ, ਤੇ ਨਹੀਂ ਤਾਂ
ਹਾਂਜੀ ਹਾਂਜੀ,
ਹੂੰ
ਮੌਤਾਂ ਵੀ ਹੋ ਸਕਦੀਆਂ ਸੀ।
ਕੋਈ ਰਾਹ ਨਹੀਂ ਭੀੜਾ ਵੀ
ਝੋਨੇ 'ਚ ਪਾਣੀ ਹੁੰਦਾ ਤਾਂ ਵੀ
ਨੁਕਸਾਨ
ਰਾਹ ਭੀੜਾ ਹੋਊਗਾ,
ਮੌਤ, ਛੋਟੇ
ਹੋ ਸਕਦਾ ਸੀ।
ਕੁਛ ਨਹੀਂ ਭੀੜਾ ਜੀ, ਪੂਰਾ
ਛੋਟੇ ਬੱਚਿਆਂ ਦਾ ਕੀ ਮਾਇਆ।
ਇੱਕ ਡਰਾਈਵਰ ਆਪ ਭੱਜ ਗਿਆ ਬਈ।
ਖੁੱਲਾ ਰਾਹ ਗਾ ਹੈਗਾ।
ਐਟ ਏ ਟਾਈਮ ਭੱਜ ਗਏ।
ਆਪ ਭੱਜ ਗਿਆ ਮੋਟਰਸਾਈਕਲ ਲੈ ਕੇ ਕਿਸੇ ਦਾ, ਹਾਂਜੀ ਭੱਜ ਗਿਆ ਜੀ ਉਹ ਇੱਥੋਂ।
ਡਰਾਈਵਰ ਭੱਜ ਗਿਆ ਜੀ? ਅੱਛਾ
ਮੋਟਰਸਾਈਕਲ ਜਿਹੜੇ ਕੱਢਣ ਆਏ ਜੀ ਉਹਨਾਂ ਦਾ ਮੋਟਰਸਾਈਕਲ ਲੈ ਕੇ ਭੱਜ ਗਏ।
ਹਾਂ, ਮੋਟਰ
ਅੱਛਾ ਜੀ।
ਭੱਜ ਗਿਆ, ਜਵਾਕ ਵੀ ਨਹੀਂ ਕੱਢੇ ਉਹਨੇ।
ਹਾਂ, ਇਹ ਸਾਰੇ ਸਕੂਲਾਂ 'ਚ ਇਹ ਹਾਲ ਆ, ਵੈਨਾਂ ਸਾਰੀਆਂ ਹੈ ਹੀ ਜੀ ਇਕਹੱਤਰ ਵੇਲ ਦੀਆਂ ਵੈਨਾਂ, ਇਹਨਾਂ ਦੇ ਕੋਈ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨਹੀਂ, ਕੁਛ ਨਹੀਂ ਹੈਗਾ ਜੀ।
ਪਹਿਲੀ ਗੱਲ ਤਾਂ ਇਹਦਾ ਪੈਣ ਦਾ ਉਹ ਕਰਾਓ, ਇਹ ਮਾਡਲ ਕਿਹੜਾ ਹੈ ਮਤਲਬ
ਹੁਣ ਕੀ ਕਰਨ, ਕੱਲੀ ਇਹ ਵੈਨ ਨਹੀਂ, ਹੋਰਾਂ ਦਾ ਵੀ ਦੇਖਣਾ ਚਾਹੀਦਾ ਹੈਗਾ।
ਕਿਹੜੇ ਸਕੂਲ ਦੀ ਹੈ ਜੀ?
ਹੈ।
ਪਾਥ ਫਾਈਂਡਰ ਬਈ।
ਪਾਥ ਉਹ ਗਿੱਲ ਕਲਾਂ।
ਹਾਂਜੀ ਹਾਂਜੀ,
ਹਾਂ, ਗਿੱਲ ਕਲਾਂ ਕਰ ਗਿਆ।
ਠੀਕ ਆ।
ਇਹਦਾ ਹਜੇ ਬਚਤ ਰਹੇਗੀ, ਕੁਛ ਨਹੀਂ ਵਿਗੜਿਆ। ਚਲੋ ਮਾੜਾ ਮੋਟਾ ਕਿਸੇ ਦਾ ਕੋਈ ਗੁੱਟ ਵਿੰਗਾ, ਕਿਸੇ ਦੇ ਗੋਡਿਆਂ ਗੱਡਿਆਂ ਦੇ ਸੱਟਾਂ ਨੇ, ਸਿਰ 'ਚ ਸੱਟਾਂ ਨੇ ਇੱਕ ਦੋ ਬੱਚਿਆਂ ਦੇ।
ਸੋ ਇਸ ਲਈ ਇਹ ਦੋਨੇ ਤਰ੍ਹਾਂ ਆਪਣਾ ਸਕੂਲ ਮੈਨੇਜਮੈਂਟ ਵੱਧ ਦੋਸ਼ੀ ਹੈ ਜਿਹਨੇ ਉਹੋ ਜਿਹੇ ਡਰਾਈਵਰ ਰੱਖੇ ਆ।
ਹਾਂਜੀ
ਠੀਕ ਆ, ਕਿਸੇ ਤੋਂ ਅਚਾਨਕ ਮਤਲਬ ਹੋ ਗਿਆ, ਵੱਖ ਗੱਲ ਹੈ, ਕੋਈ ਗਿੱਲਾ ਬੱਤਾ ਜਿਵੇਂ ਧਰਤੀ ਧਸੀ ਵੀ ਹੈ, ਤੁਰੀ ਜਾਂਦੀ ਤੋਂ ਮਤਲਬ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਹੁਣ ਐਡੇ ਚੌੜੇ ਪਹੀ 'ਚ ਜੇ ਕੋਈ ਬੰਦਾ ਮੈਂ ਤੜਕੇ ਦੇ ਵੇਲੇ ਜਾਣ ਬੁੱਝ ਕੇ
ਹਾਂ, ਨਹੀਂ ਪਤਾ ਲੱਗਿਆ ਬਹੁਤ।
ਇਹ ਤਾਂ ਮੋਬਾਈਲ ਕਾਰਨ ਡਿੱਗੀ ਹੈ ਜੀ, ਮੋਬਾਈਲ ਲੱਗਿਆ ਹੋਇਆ ਸੀਗਾ,
ਇਹਦਾ ਜਾਂ ਮੋਬਾਈਲਾਂ ਦਾ ਕਾਰਨ ਆ ਜਾਂ ਕੋਈ ਜਾਂ ਨਸ਼ੇ ਦਾ ਕਾਰਨ ਆ, ਕੋਈ
ਠੀਕ ਹੈ ਜੀ।
ਉੱਥੋਂ ਆ ਕੇ ਡਿੱਗ ਪਈ।
ਕਾਰਨ।
ਉਹ ਉੱਥੇ ਮੇਰਾ ਮੁੰਡਾ ਪੱਠੇ ਵੱਢਦਾ ਸੀ, ਉਹਨੇ ਆ ਕੇ ਸੀਸਾ ਭੰਨਿਆ, ਉਹਨੇ ਬੱਚੇ ਕੱਢੇ ਆ। ਉਹ ਲਖਵੀਰ ਸਿੰਘ ਨੇ।
ਡਰਾਈਵਰ ਦੀ ਅਣਗਹਿਲੀ ਕਾਰਨ ਹੋਇਆ ਜੀ।
ਹਾਂ, ਅਣਗਹਿਲੀ ਅਣਗਹਿਲੀ ਹੋਈ ਹੈ।
ਅਣਗਹਿਲੀ ਬੱਚੇ ਨੇ ਬਿਆਨ ਦਿੱਤੇ ਅੰਦਰ।
ਉਹ ਨਸ਼ਾ ਵੀ ਖਾਧਾ ਵਾ ਉਹਦਾ
ਅੱਛਾ, ਜਿਹੜੇ ਬੱਚੇ ਐਟ ਟਾਈਮ
ਹਾਂ, ਵਿੱਚ ਸੀਗਾ ਜਿਹੜਾ ਮੁੰਡਾ ਬਾਬਾ ਤਕੜਾ ਸੀ, ਉਹ ਕਹਿੰਦਾ ਮੋਬਾਈਲ ਲੱਗਿਆ ਹੋਇਆ ਬੱਸ ਤੇ।
ਤੇ ਮੋਬਾਈਲ ਵੀ ਸੀਗਾ ਕੰਨ ਨੂੰ ਲੱਗਿਆ ਵਾ, ਜਵਾਕ ਦੱਸਦੇ ਨੇ ਵੀ ਮੋਬਾਈਲ ਕੰਨ ਨੂੰ ਲੱਗਿਆ ਵਾ।
ਉਹ ਇੱਥੇ ਡਿੱਗ ਪਈ ਤੇ ਉਹ ਮੁੰਡੇ ਨੂੰ ਉੱਥੋਂ ਪਤਾ ਲੱਗ ਗਿਆ, ਉਹਨੇ ਇੱਧਰ ਦੀ ਆ ਕੇ ਸੀਸਾ ਭੰਨਿਆ,
ਠੀਕ ਆ ਜੀ।
ਬਾਕੀ ਯਾਰ ਵੀਹ ਕਰਮਾਂ ਦੇ ਤਾਂ ਗੱਡੀ ਪਾਸੇ ਦੱਬੀ ਤੁਰੀ।
ਉੱਥੋਂ ਡਰਾਈਵਰ ਭੱਜ ਗਿਆ, ਇਹ ਬੱਚੇ ਕੱਢਣ ਲੱਗ ਗਿਆ।
ਸਰ ਜੀ, ਕਿਹੜੇ ਸਕੂਲ ਦੀ ਸੀਗੀ ਬੱਸ?
ਪਾਸ।
ਇਹ ਪਾਥ ਫਾਈਂਡਰ ਗਲੋਬਲ secondary senior secondary school ਆ
ਹਾਂ, ਹੈਲੋ, ਮੈਂ ਆਉਣਾ ਮਾੜਾ ਜਿਹਾ ਇੱਧਰ ਗਾਹਾਂ ਲੰਘ
ਠੀਕ ਹੈ।
ਅ, ਗਿੱਲ ਕੋ- ਗਿੱਲ ਕਲਾਂ ਰੋਡ ਰਾਮਪੁਰੇ ਦੀ।
ਪੰਪ ਕੰਨੀ ਇੱਥੇ ਕਰ।
ਹਾਂਜੀ ਹਾਂਜੀ ਸਰ।
ਉਹ ਅੱਜ ਜਿਹੜੇ ਬੱਚੇ ਸੀ ਮਹਾਰਾਜ ਤੋਂ ਤੇ ਇੱਥੋਂ ਮਹਾਰਾਜ ਖੁਰਦ ਤੋਂ ਲੈ ਕੇ ਜਿਹੜਾ ਸਕੂਲ ਵੱਲ ਨੂੰ ਜਾ ਰਹੀ ਸੀ, ਜਿਹੜੇ ਕੋਟ ਮਹਾਰਾਜ ਖੁਰਦ ਤੋਂ ਜਿਹੜੀ ਵੈਨ ਆ ਜਿਹੜੀ ਇੱਥੇ ਬੱਚੇ ਕੋਲ ਚੌਂਤੀ ਬੱਚੇ ਸੀ ਲੈ ਕੇ ਜਿਹੜੀ ਖੜਵੰਜਾ ਲੱਗਿਆ ਹੋਇਆ ਇਹ ਤੇ ਆ ਰਹੀ ਸੀ।
ਹਾਂਜੀ। ਅੱਛਾ ਅੱਛਾ ਜੀ।
ਬੱਚਿਆਂ ਦੇ ਮੁਤਾਬਕ ਜਿਹੜਾ ਡਰਾਈਵਰ ਆ ਜਿਹੜਾ ਉਹ ਕੋਈ ਮੋਬਾਈਲ ਮੂਲ ਨੂੰ ਦੇਖ ਰਿਹਾ ਸੀ ਤਾਂ ਗੱਡੀ ਉਹ ਤੋਂ ਜਿਹੜੀ ਤੇਜ਼ ਸੀ ਤੇ ਇੱਥੇ ਝੋਨੇ ਦੇ ਵਿੱਚ ਪਲਟ ਗਈ, ਜਿਸ ਤੇ ਮੁੰਡਾ ਲਖਵੀਰ ਸਿੰਘ ਕੋਲੇ ਪੱਠੇ ਵੱਢ ਰਿਹਾ ਸੀ, ਉਹ ਨੇੜੇ ਆ ਗਿਆ।
ਹਾਂਜੀ। ਅੱਛਾ ਜੀ।
ਹੋਰ ਘਰਾਂ ਲਾਗੇ ਜਿਹੜੇ ਲੋਕ ਸੀ ਉਹ ਸਿਆਣੇ ਬੰਦੇ ਆ ਗਏ ਤੇ ਉਹਨਾਂ ਦੇ ਵਿੱਚ ਨੌਵੀਂ ਕਲਾਸ ਦੇ ਚਾਰ ਬੱਚੇ ਸੀ, ਜਿਨ੍ਹਾਂ ਦੀ ਮਦਦ ਨਾਲ ਜਿਹੜੇ ਬੱਚਿਆਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ।
ਹਾਂਜੀ।
ਕਿਸੇ ਬੱਚੇ ਦੇ ਅਜੇ ਤੱਕ ਕੋਈ ਮੇਜਰ ਸੱਟ ਬਾਰੇ ਧਿਆਨ 'ਚ ਨਹੀਂ ਆਇਆ ਅਤੇ ਬੱਚੇ ਸਾਰੇ ਬਿਲਕੁਲ ਠੀਕ ਠਾਕ ਆ।
ਠੀਕ ਹੈ ਜੀ। ਔਰ ਹਾਂਜੀ।
ਜਿਹੜਾ ਡਰਾਈਵਰ ਸੀਗਾ ਇਹ ਲੈ ਰਹੇ ਨਾ, ਉਹ ਡਰਾਈਵਰ ਮੌਕੇ ਤੋਂ ਇੱਥੋਂ ਭੱਜ ਗਿਆ। ਬਾਕੀ ਉਹਦੇ ਨਾਲ ਜਿਵੇਂ ਵਾਰਸਾਂ ਦਾ ਤਾਲਮੇਲ ਕੀਤਾ ਜਾ ਰਿਹਾ, ਉਹਨਾਂ ਦੇ ਬਿਆਨ ਦੇ ਆਧਾਰ ਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ।
ਠੀਕ ਹੈ ਸਰ ਜੀ। Thank.